ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਭੈਣ ਭਰਾ ਸਾਡੇ ਚੈਨਲ ਨਾਲ ਜੁੜੇ ਹੋਏ ਨੇ ਸਾਰਿਆਂ ਦਾ thank you, ਧੰਨਵਾਦ। ਔਰ ਅੱਜ 4 ਫਰਵਰੀ ਦਿਨ ਐਤਵਾਰ ਦਾ ਜੋ ਸ਼ਾਮ ਨੂੰ 7:30 ਵਜੇ ਦਾ ਪ੍ਰੋਗਰਾਮ ਹੈ, ਉਸ ਦੀ ਇਹ ਵੀਡੀਓ। ਇਹਦੇ ਵਿੱਚ ਆਪਾਂ ਅੱਜ ਦੇ ਘੱਟੋ ਘੱਟ ਤੁਸੀਂ ਮੰਨ ਕੇ ਚੱਲੋ ਐਸਟੀਮੇਟ 24 ਰਿਸ਼ਤਿਆਂ ਦੀ ਜਿਹੜੀ ਵੀਡੀਓ ਆਪਾਂ ਲੈ ਕੇ ਆਏ ਹਾਂ, ਤੇ ਸਾਰੀ ਵੀਡੀਓ ਜਿਹੜੀ ਜ਼ਰੂਰ ਦੇਖਿਓ ਤਾਂ ਜੋ ਤੁਹਾਡੇ ਕੋਲ ਡੇਲੀ ਦੇ ਜਿਹੜੇ ਨਵੇਂ ਰਿਸ਼ਤਿਆਂ ਦੀ ਅਪਡੇਟ ਦੇ ਨਾਲ ਨਾਲ ਇਹ ਜਿੰਨੇ ਜੁਆਇੰਟ ਹੁੰਦੇ ਆਪਣੇ ਕੋਲ ਰਿਸ਼ਤੇ, ਇਹ ਸਾਰੇ ਪਹੁੰਚਦੇ ਰਹਿਣ। ਤੇ ਜਿਹੜੇ ਭੈਣ ਭਰਾ ਨਵੇਂ ਜੁੜੇ ਨੇ, ਚੈਨਲ ਸਬਸਕ੍ਰਾਈਬ ਕਰ ਦਿਓ, ਤੇ ਜਿਹੜੇ ਪੁਰਾਣੇ ਨੇ ਤੁਹਾਡੇ ਕੋਲ ਹਰੇਕ ਰਿਸ਼ਤਾ ਪਹੁੰਚੇ, ਕੋਈ ਵੀ ਰਿਸ਼ਤਾ ਮਿਸ ਨਾ ਹੋਵੇ। ਬੈਲ ਆਈਕਨ ਦਾ ਬਟਨ ਦਬਾ ਕੇ ਆਲ ਆਪਸ਼ਨ ਦੇ ਉੱਪਰ ਸਾਰੇ ਰੱਖੋ, ਤੁਹਾਡੇ ਕੋਲ ਇੱਕ ਵੀ ਰਿਸ਼ਤਾ ਮਿਸ ਨਹੀਂ ਹੋਏਗਾ, ਹਰੇਕ ਰਿਸ਼ਤਾ ਤੁਹਾਡੇ ਕੋਲ ਪਹੁੰਚਦਾ ਰਹੇਗਾ। ਤੇ ਬਾਕੀ ਉਹੀ ਜਿਹੜਾ ਸਾਡਾ ਪਹਿਲਾ ਕਦਮ ਹੈ ਕਿ ਆਪਣੇ ਲੜਕਾ ਲੜਕੀ ਦੀ ਐਡ ਪਾਉਣ ਲਈ WhatsApp ਤੇ ਮੈਸੇਜ ਕਰ ਸਕਦੇ ਹੋ। ਬਾਇਓਡਾਟਾ ਹੇਠਾਂ ਜੋ ਕਾਲੀ ਪੱਟੀ ਦੇ ਵਿੱਚ ਨੰਬਰ ਦਿਖ ਰਿਹਾ ਕਾਲੇ ਅੱਖਰਾਂ ਦੇ ਵਿੱਚ 9173060725, ਇਹ ਸਾਡਾ WhatsApp number ਹੈ ਜੀ। ਤੇ ਬਾਕੀ ਜਿਹੜੇ ਭੈਣ ਭਰਾ ਨਵੇਂ ਜੁੜੇ ਨੇ ਜਾਂ ਪੁਰਾਣੇ ਨੇ, ਸਾਡਾ ਇਹ ਨੰਬਰ ਸੇਵ ਕਰਕੇ WhatsApp ਦੇ ਸਟੇਟਸ ਰਾਹੀਂ ਸਾਡੇ ਡੇਲੀ ਦੀ ਅਪਡੇਟ ਤੁਹਾਡੇ ਕੋਲ ਪਹੁੰਚਦੀ ਰਹੇਗੀ। ਨੰਬਰ ਸੇਵ ਕਰਕੇ ਸਾਨੂੰ WhatsApp ਤੇ ਮੈਸੇਜ ਕਰ ਦਿਓ, ਅਸੀਂ ਤੁਹਾਡਾ ਨੰਬਰ ਸੇਵ ਕਰ ਲਾਂਗੇ। ਤੇ ਬਾਕੀ ਜ਼ਰੂਰੀ ਸੂਚਨਾ ਇਹ ਹੈ ਕਿ ਸਾਡਾ ਇਸ ਨੰਬਰ ਤੋਂ ਇਲਾਵਾ ਹੋਰ ਕੋਈ ਨੰਬਰ ਨਹੀਂ, ਨਾ ਹੀ ਸਾਡਾ ਕੋਈ WhatsApp group ਹੈ ਅਜਿਹਾ ਫਿਲਹਾਲ, ਨਾ ਹੀ ਸਾਡਾ ਕੋਈ ਹੋਰ ਚੈਨਲ ਹੈ। ਤੇ ਆਜੋ ਅੱਜ ਦੇ ਰਿਸ਼ਤੇ ਜਿਹੜੇ ਸਟਾਰਟ ਕਰਦੇ ਹਾਂ। ਉਹੀ ਕਾਪੀ ਪੈਨ ਚੱਕਣ ਦੀ ਤਾਂ ਹੁਣ ਜ਼ਰੂਰਤ ਹੀ ਨਹੀਂ, ਸਕਰੀਨਸ਼ਾਟ ਲੈ ਲਿਓ। ਪਹਿਲਾ ਰਿਸ਼ਤਾ ਜੀ ਆਪਣਾ ਪ੍ਰੋਫਾਈਲ ਨੰਬਰ MB 1234, ਨਾਮ ਸਿੰਘ, ਪਤਾ ਤਰਨਤਾਰਨ ਤੋਂ ਬਿਲੋਂਗ ਕਰਦੇ ਆ। ਪੜ੍ਹਾਈ ਪਲੱਸ 2 ਕੀਤੀ ਹੋਈ ਹੈ, ਭੈਣਾਂ ਤਿੰਨ ਨੇ, ਇੱਕ ਮੈਰਿਡ ਹੈ, ਦੋ ਅਨਮੈਰਿਡ ਹੈ, ਭਰਾ ਕੋਈ ਨਹੀਂ, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਔਲਖ, 4/6/93 ਦਾ ਡੇਟ ਆਫ ਬਰਥ, 10 ਕਿੱਲੇ ਜ਼ਮੀਨ ਆ ਜੀ। ਮੁੰਡਾ PR ਹੈ Germany ਦੇ ਵਿੱਚ। ਪੜ੍ਹੀ ਲਿਖੀ ਸੁੰਦਰ ਕੁੜੀ ਚਾਹੀਦੀ ਹੈ ਇਹਨਾਂ ਨੂੰ, 5 ਫੁੱਟ 4 ਇੰਚ ਕੁੜੀ ਦਾ ਕੱਦ ਹੋਵੇ ਤੇ ਕੁੜੀ ਦਾ ਜਿਹੜੀ Germany ਦੇ ਵਿੱਚ ਹੀ ਚਾਹੀਦੀ ਹੈ। ਤੇ ਬਾਕੀ ਵਧੇਰੇ ਜਾਣਕਾਰੀ ਲਈ ਜਿਹੜੀ ਪਰਿਵਾਰ ਨਾਲ ਗੱਲ ਕਰ ਸਕਦੇ ਹੋ, 62839 16738। ਅਗਲਾ ਰਿਸ਼ਤਾ ਨੋਟ ਕਰੋ ਜੀ। ਪ੍ਰੋਫਾਈਲ ਨੰਬਰ MB 1235, ਨਾਮ ਸਿੰਘ, ਪਤਾ ਅੰਮ੍ਰਿਤਸਰ ਸਾਹਿਬ ਤੋਂ ਬਿਲੋਂਗ ਕਰਦੇ ਆ, ਪਲੱਸ 2 ਕੀਤੀ ਹੋਈ ਹੈ, ਭੈਣ ਇੱਕ ਅਨਮੈਰਿਡ ਹੈ, ਭਰਾ ਦੋ ਮੈਰਿਡ ਨੇ, ਕੱਦ 5 ਫੁੱਟ 8 ਇੰਚ, ਕਾਸਟ ਨਾਈ ਸਿੱਖ, ਗੋਤ ਭਦਰੱਥ ਹੈ, 1984 ਦਾ ਡੇਟ ਆਫ ਬਰਥ ਹੈ। ਟੂਰ ਐਂਡ ਟਰੈਵਲ ਦਾ ਇਹਨਾਂ ਦਾ ਕੰਮ ਆ। ਨਾਰਮਲ ਪਰਿਵਾਰ ਦੀ ਕੁੜੀ ਚਾਹੀਦੀ ਇਹਨਾਂ ਨੂੰ, ਕੋਈ ਮੰਗ ਨਹੀਂ। 99681 55388। ਤੇ ਇੱਕ ਬਾਹਰ ਦੀ ਕੰਟਰੀ ਦਾ ਨੰਬਰ ਹੈਗਾ +65 90 14 19 ਤੇ 83। ਡਾਇਰੈਕਟ ਤੁਸੀਂ ਰਿਸ਼ਤੇ ਦੀ ਗੱਲ ਹੈ ਜਿਹੜੀ ਪਰਿਵਾਰ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਪ੍ਰੋਫਾਈਲ ਨੰਬਰ MB 1236, ਨਾਮ ਸਿੰਘ, ਪਤਾ ਲੁਧਿਆਣਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ 8, ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਆ, ਕੱਦ 5 ਫੁੱਟ 8 ਇੰਚ, ਕਾਸਟ ਰਾਮਗੜੀਏ, ਗੋਤ ਹੈ ਜਿਹੜਾ ਸੀਹਟ ਹੈ, 7 195 ਦਾ ਡੇਟ ਆਫ ਬਰਥ, ਆਪਣੀ ਸ਼ਾਪ, 20,000 ਰੁਪਏ ਮਹੀਨੇ ਦਾ ਕਮਾ ਲੈਂਦੇ ਨੇ। ਨਾਰਮਲ ਪਰਿਵਾਰ ਦੀ ਕੁੜੀ ਇਹਨਾਂ ਨੂੰ ਚਾਹੀਦੀ ਹੈ ਤੇ ਕੋਈ ਮੰਗ ਨਹੀਂ ਇਹਨਾਂ ਦੀ। 9855504522 ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਪ੍ਰੋਫਾਈਲ ਨੰਬਰ MB 1237, ਨਾਮ ਸਿੰਘ, ਪਤਾ ਹੁਸ਼ਿਆਰਪੁਰ ਤੋਂ ਬਿਲੋਂਗ ਕਰਦੇ ਜੀ, ਪੜ੍ਹਾਈ ਪਲੱਸ 2 ਕੀਤੀ ਹੋਈ ਆ, ਭੈਣ ਕੋਈ ਨਹੀਂ, ਭਰਾ ਇੱਕ, ਕੱਦ 6 ਫੁੱਟ ਹੈ ਜੀ, ਰਮਦਾਸੀਆ ਸਿੱਖ ਕਾਸਟ ਹੈ ਜੀ, ਗੋਤ ਬੈਦਨ ਹੈ ਤੇ 15/2/94 ਦਾ ਡੇਟ ਆਫ ਬਰਥ ਹੈ। ਸ਼ੌਪਕੀਪਰ ਮੁੰਡਾ ਤੇ ਪਾਠੀ ਸਿੰਘ ਆ, ਕੀਰਤਨ ਕਰਦਾ, ਪੜ੍ਹੀ ਲਿਖੀ ਸੁੰਦਰ ਕੁੜੀ ਚਾਹੀਦੀ ਹੈ ਜੀ ਗੁਰਸਿੱਖ ਪਰਿਵਾਰ ਦੇ ਵਿੱਚੋਂ, ਕੁੜੀ ਦੀ ਪਲੱਸ 2 ਕਰੀ ਹੋਵੇ। 9604470708 ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਇਹਨਾਂ ਨਾਲ ਗੱਲ ਕਰ ਸਕਦੇ ਹੋ। ਪ੍ਰੋਫਾਈਲ ਨੰਬਰ MB 1238, ਨਾਮ ਸਿੰਘ, ਪਤਾ ਮੋਹਾਲੀ ਤੋਂ ਬਿਲੋਂਗ ਕਰਦੇ ਆ ਜੀ, ਪਲੱਸ 2 ਦੇ ਨਾਲ ਡਿਪਲੋਮਾ ਕੀਤਾ ਹੋਇਆ ਜੀ, ਭੈਣ ਕੋਈ ਨਹੀਂ, ਭਰਾ ਇੱਕ, ਸਿਟੀਜ਼ਨ ਆਸਟ੍ਰੇਲੀਆ ਜੀ, ਮੈਰਿਡ ਹੈ, ਕੱਦ 5 ਫੁੱਟ 11 ਇੰਚ, ਕਾਸਟ ਸਿੱਖ ਹੈ ਜੀ, ਗੋਤ ਸਿੱਧੂ ਹੈ ਜੀ, 7/2/90 ਦਾ ਡੇਟ ਆਫ ਬਰਥ ਹੈ, ਔਨ ਬਿਜ਼ਨਸ ਜਿਹੜਾ ਕਰ ਰਹੇ ਨੇ, ਨਾਲ ਟੈਟੂ ਸਟੂਡੀਓ। ਮੁੰਡਾ ਡਿਵੋਰਸਡ ਹੈ ਜੀ, ਬੱਚਾ ਕੋਈ ਨਹੀਂ, ਕੁੜੀ ਵੀ ਭਾਵੇਂ ਡਿਵੋਰਸਡ ਹੋਵੇ, ਬੱਚਾ ਬਿਨਾਂ ਬੱਚੇ ਤੋਂ, ਇਸ ਤਰ੍ਹਾਂ ਦਾ ਇਹਨਾਂ ਨੂੰ ਰਿਸ਼ਤਾ ਚਾਹੀਦਾ। 9646003522 ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਇਹਨਾਂ ਨਾਲ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਪ੍ਰੋਫਾਈਲ ਨੰਬਰ MB 1239, ਨਾਮ ਸਿੰਘ, ਪਤਾ ਬਰਨਾਲਾ ਤੋਂ ਬਿਲੋਂਗ ਕਰਦੇ, ਪੜ੍ਹਾਈ 11, ਭੈਣ ਕੋਈ ਨਹੀਂ, ਭਰਾ ਵੀ ਕੋਈ ਨਹੀਂ, ਇਕੱਲਾ ਮੁੰਡਾ, ਕੱਦ 5 ਫੁੱਟ 6 ਇੰਚ, ਰਾਮਗੜ੍ਹੀਏ ਸਿੱਖ ਹੈ ਜੀ, ਕਾਸਟ ਗੋਤ ਘਟੋਏ ਹੈ, ਘਟੋੜੇ, ਤੇ 25/5/96 ਦਾ ਡੇਟ ਆਫ ਬਰਥ ਹੈ ਜੀ, ਮੋਟਰਸਾਈਕਲ ਮਕੈਨਿਕ ਆ ਮੁੰਡਾ, ਪੜ੍ਹੀ ਲਿਖੀ ਸੁੰਦਰ ਕੁੜੀ ਦਾ ਰਿਸ਼ਤਾ ਚਾਹੀਦਾ, ਮੰਗ ਕੋਈ ਨਹੀਂ। 9592646911 ਪਰਿਵਾਰ ਦਾ ਨੰਬਰ, ਡਾਇਰੈਕਟ ਇਹਨਾਂ ਨਾਲ ਤੁਸੀਂ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ, ਪ੍ਰੋਫਾਈਲ ਨੰਬਰ MB 1240, ਪਤਾ ਕੈਲੀਫੋਰਨੀਆ USA। ਇਹ ਰਿਸ਼ਤੇ ਦਾ ਨਾ ਇੱਕ ਚੀਜ਼ ਹੈ, ਇਹਨਾਂ ਨੇ ਮੋਬਾਇਲ ਨੰਬਰ ਨਹੀਂ ਦਿੱਤਾ, ਜੀਮੇਲ ਦਿੱਤੀ ਹੋਈ ਹੈ। ਕੈਲੀਫੋਰਨੀਆ ਕੁੜੀ ਹੈ, ਸਿਟੀਜ਼ਨ ਆ ਉੱਥੇ, ਤੇ Bachelor of Science in Chemistry ਦਾ ਜਿਹੜੇ ਇਹਨਾਂ ਨੇ ਪੜ੍ਹਾਈ ਕੀਤੀ ਹੋਈ ਹੈ, ਕੱਦ 5 ਫੁੱਟ 4 ਇੰਚ, ਕਾਸਟ ਜੱਟ ਸਿੱਖ, ਦਸੰਬਰ 1990 ਦਾ ਡੇਟ ਆਫ ਬਰਥ ਆ ਕੁੜੀ ਦਾ। ਬਾਇਓਟੈਕਨੋਲੋਜੀ ਕੰਪਨੀ ਕੈਲੀਫੋਰਨੀਆ USA ਦੇ ਵਿੱਚ ਇਹ ਸਿਟੀਜ਼ਨ ਨੇ, ਮਤਲਬ ਸਾਰੀ ਫੈਮਿਲੀ ਵੀ ਉੱਥੇ ਹੈ। ਮੁੰਡਾ ਐਜੂਕੇਟਡ, ਰਿਸਪੈਕਟਫੁਲ, ਸੈਟਲਡ ਤੇ 5 ਫੁੱਟ 11 ਇੰਚ ਜਿਹੜੀ ਮੁੰਡੇ ਦੀ ਹਾਈਟ ਹੋਵੇ ਜਾਂ ਪਲੱਸ। ਤੇ ਕੁੜੀ ਦੀ ਮੰਮੀ ਦੀ ਜਿਹੜੀ ਜੀਮੇਲ ਆਈਡੀ ਹੈ ਜਸਵੀਰ ਕੌਰ 0704, jasvirkaur0704@gmail.com, ਤੇ ਇਹਨਾਂ ਨੂੰ ਤੁਸੀਂ ਜੀਮੇਲ ਤੇ ਸੰਪਰਕ ਕਰ ਸਕਦੇ ਹੋ। ਤੇ ਕਈ ਭੈਣ ਭਰਾ ਕਹਿੰਦੇ ਆ ਕਿ ਸਾਨੂੰ ਨੰਬਰ ਨਹੀਂ ਦਿੱਤਾ। ਦੇਖੋ ਜੀ, ਜੋ ਆਪਾਂ ਪਾਉਣੀ ਆ ਐਡ, ਜਿਸ ਤਰ੍ਹਾਂ ਅਗਲਾ ਐਡ ਪਵਾਉਂਦਾ ਉਸ ਤਰ੍ਹਾਂ ਆਪਾਂ ਐਡ ਪਾ ਦਿੰਦੇ ਹਾਂ, ਹੈ ਨਾ ਜੀ। ਤੇ ਬਾਕੀ ਵਿੱਚ ਇੱਕ ਦੋ ਬੰਦਿਆਂ ਦਾ ਫੋਨ ਆ ਕੇ ਤੁਸੀਂ ਇੱਦਾਂ ਨੰਬਰ ਨਹੀਂ ਦਿੰਦੇ। ਦੇਖੋ, ਸਾਡਾ ਕੰਮ ਨੰਬਰ ਦੇਣਾ ਨਹੀਂ, ਸਾਡਾ ਕੰਮ ਐਡ ਪਾਉਣਾ। ਜਿਸ ਤਰ੍ਹਾਂ ਅਗਲਾ ਜੀਮੇਲ ਪਵਾਉਂਦਾ, WhatsApp number ਪਵਾਉਂਦਾ, ਮੋਬਾਇਲ ਨੰਬਰ, ਹੈ ਨਾ, ਉਹ ਚੀਜ਼ ਆਪਾਂ ਪਾ ਦਿੰਦੇ। ਅਗਲਾ ਰਿਸ਼ਤਾ ਨੋਟ ਕਰੋ ਜੀ, ਪ੍ਰੋਫਾਈਲ ਨੰਬਰ MB 1241, ਨਾਮ ਸਿੰਘ, ਪਤਾ ਲੁਧਿਆਣਾ ਤੋਂ ਬਿਲੋਂਗ ਕਰਦੇ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ, ਮੈਰਿਡ ਹੈ, ਕੱਦ 5 ਫੁੱਟ 9 ਇੰਚ, ਜੱਟ ਸਿੱਖ ਕਾਸਟ ਹੈ, ਗੋਤ ਧਾਲੀਵਾਲ, 24 ਸਾਲ ਦੀ ਉਮਰ ਹੈ। ਕੰਮ ਓਨਰ ਹੈ ਜੀ ਟਰੈਕਟਰ ਵਰਕਸ਼ਾਪ ਦਾ ਜੀ। ਮੁੰਡਾ 5% ਹੈਂਡੀਕੈਪਟ ਹੈ, ਕੁੜੀ ਭਾਵੇਂ ਥੋੜ੍ਹੀ ਬਹੁਤ ਹੈਂਡੀਕੈਪਟ ਹੋਵੇ। ਪਰਿਵਾਰ ਨਾਲ ਬਾਕੀ ਜੀ ਤੁਸੀਂ ਗੱਲ ਕਰ ਸਕਦੇ ਹੋ ਰਿਸ਼ਤੇ ਬਾਰੇ। 9877475707 ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਇਹਨਾਂ ਨਾਲ ਗੱਲ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ, MB 1242 profile number ਹੈ, ਨਾਮ ਐਲ ਸਿੰਘ, ਅੰਮ੍ਰਿਤਧਾਰੀ ਹੈ ਜੀ। ਮੁੰਡਾ ਹੁਸ਼ਿਆਰਪੁਰ ਤੋਂ ਬਿਲੋਂਗ ਕਰਦਾ ਹੈ। ਪੜ੍ਹਾਈ ਬੀਟੈਕ ਕੀਤੀ ਹੋਈ ਹੈਗੀ। ਭਰਾ ਕੋਈ ਨਹੀਂ, ਭੈਣ ਇੱਕ ਮੈਰਿਡ ਹੈ, ਇਕੱਲਾ ਮੁੰਡਾ, ਕੱਦ 5 ਫੁੱਟ ਸੌਰੀ 6 ਫੁੱਟ ਹੈ ਜੀ। ਕਾਸਟ ਰਮਦਾਸੀਆ ਸਿੱਖ, ਗੋਤ ਪਾਲ ਹੈ ਜੀ। ਡੇਟ ਆਫ ਬਰਥ 5/1/96 ਦਾ ਹੈਗਾ। ਕੰਮ MNC company, multinational company ਦੇ ਵਿੱਚ 12 ਲੱਖ ਪਰ ਈਅਰ ਦਾ ਜਿਹੜਾ ਪੈਕੇਜ ਹੈ ਇਹਨਾਂ ਦਾ, 1 ਲੱਖ ਰੁਪਏ ਮਹੀਨੇ ਦੀ ਜਿਹੜੀ ਤਨਖਾਹ ਢਲਦੀ ਹੈ। ਬੀਟੈਕ, MCA, MA, BCom ਕਰੀ ਹੋਵੇ ਕੁੜੀ ਦੀ, ਕੋਈ ਵੀ ਇਹਨਾਂ ਚੋਂ ਇੱਕ ਡਿਗਰੀ ਕਰੀ ਹੋਵੇ। ਕੱਦ 5 ਫੁੱਟ 4 ਇੰਚ ਪਲੱਸ ਹੋਵੇ ਕੁੜੀ ਦਾ। ਤੇ ਜਿਹੜਾ ਪਰਿਵਾਰ ਦਾ ਨੰਬਰ ਹੈ 9438446713, ਰਮਦਾਸੀਆ ਸਿੱਖ ਪਰਿਵਾਰ, ਇਹ ਨੰਬਰ ਨੋਟ ਕਰੋ ਤੇ ਇਹਨਾਂ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਪੰਚਕੂਲਾ। ਇੱਕ ਮਿੰਟ, 42 ਤੋਂ ਸਿੱਧਾ 44 ਪ੍ਰੋਫਾਈਲ ਨੰਬਰ ਤੇ ਆ ਗਏ ਜੀ ਆਪਾਂ। 43 ਵਾਲਿਆਂ ਦਾ ਸ਼ਾਇਦ ਰਿਸ਼ਤਾ ਹੋ ਗਿਆ। ਪ੍ਰੋਫਾਈਲ ਨੰਬਰ MB 1244, ਨਾਮ ਸਿੰਘ, ਪਤਾ ਪੰਚਕੂਲਾ, ਹਰਿਆਣਾ ਤੋਂ ਬਿਲੋਂਗ ਕਰਦੇ ਆ। ਪੜ੍ਹਾਈ ਮਾਸਟਰ ਇਨ ਕਾਮਰਸ ਦੇ ਵਿੱਚ ਕੀਤੀ ਹੋਈ ਹੈ। ਇੱਕ ਭੈਣ ਅਨਮੈਰਿਡ ਹੈ ਜੀ, ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕੱਦ 5 ਫੁੱਟ 11 ਇੰਚ, ਜੱਟ ਸਿੱਖ ਕਾਸਟ ਹੈ ਜੀ, ਗੋਤ ਬੜੈਚ ਆ। 5/9/92 ਦਾ ਜਿਹੜਾ ਡੇਟ ਆਫ ਬਰਥ ਆ। ਕੰਮ 13 ਕਿੱਲੇ ਜ਼ਮੀਨ ਆਉਂਦੀ ਹੈ ਜੀ ਤੇ ਮਲਟੀਨੈਸ਼ਨਲ ਕੰਪਨੀ 'ਚ ਮੁੰਡਾ ਇਹ ਵੀ ਕੰਮ ਕਰਦਾ। 70,000 ਰੁਪਇਆ ਮਹੀਨੇ ਦਾ ਜਿਹੜਾ ਢਲਦਾ ਤੇ 40,000 ਰੁਪਇਆ ਇਹਨਾਂ ਨੂੰ ਰੈਂਟ ਆਉਂਦਾ। ਬਾਕੀ ਪਰਿਵਾਰ ਨਾਲ ਗੱਲ ਕਰੋ, ਰੈਂਟ ਕੋਈ ਜ਼ਿਆਦਾ ਇਹਨਾਂ ਦੀਆਂ ਦੁਕਾਨਾਂ ਹੋਣਗੀਆਂ ਜਾਂ ਕੋਈ ਹੋਊ ਪ੍ਰੋਪਰਟੀ ਜਿਹਤੋਂ ਰੈਂਟ ਆਉਂਦਾ। ਤੇ ਵੈਲ ਐਜੂਕੇਟਡ ਕੁੜੀ ਇਹਨਾਂ ਨੂੰ ਰਿਸ਼ਤਾ ਚਾਹੀਦਾ। 7404417947 ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਪ੍ਰੋਫਾਈਲ ਨੰਬਰ MB 1245, ਨਾਮ ਐਲ ਅਰੋੜਾ, ਹਿੰਦੂ ਪਰਿਵਾਰ, ਪਤਾ ਫਰੀਦਕੋਟ ਤੋਂ ਹੈ ਜੀ। ਪੜ੍ਹਾਈ ਪਲੱਸ 2 ਕੀਤੀ ਹੋਈ ਹੈ। ਭੈਣ ਕੋਈ ਨਹੀਂ, ਇੱਕ ਭਰਾ, ਕੱਦ 5 ਫੁੱਟ 4 ਇੰਚ, ਹਿੰਦੂ ਅਰੋੜਾ ਕਾਸਟ ਹੈ ਜੀ, ਗੋਤ ਮਨਚੰਦਾ। 3/1/95 ਦਾ ਡੇਟ ਆਫ ਬਰਥ ਹੈ। Business two wheeler tube and finance ਦਾ ਇਹਨਾਂ ਦਾ ਬਿਜ਼ਨਸ ਹੈ ਜੀ। ਪੜ੍ਹੀ ਲਿਖੀ ਸੁੰਦਰ ਕੁੜੀ ਦਾ ਰਿਸ਼ਤਾ ਚਾਹੀਦਾ ਜੀ। ਬਾਕੀ ਪਰਿਵਾਰ ਹਿੰਦੂ ਪਰਿਵਾਰ ਹੈ ਜਿਹੜੇ, ਇਹਨਾਂ ਦਾ ਪਰਿਵਾਰ ਦਾ ਨੰਬਰ ਨੋਟ ਕਰ ਸਕਦੇ ਹੋ, 9872266153। ਅਗਲਾ ਰਿਸ਼ਤਾ ਨੋਟ ਕਰੋ ਜੀ, ਤੇ ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ, ਪ੍ਰੋਫਾਈਲ ਨੰਬਰ MB 1246। ਇੱਕ ਚੀਜ਼ ਧਿਆਨ ਦੇ ਵਿੱਚ ਰੱਖਿਆ ਕਰੋ, ਯੂਟਿਊਬਰ ਹੋਵੇ, ਖਿਡਾਰੀ ਨੂੰ ਤਾੜੀਆਂ ਦੀ, ਨੇਤਾ ਨੂੰ ਕਹਿ ਦਈਏ, ਤੇ ਯੂਟਿਊਬਰ ਨੂੰ ਲਾਈਕ, ਕਮੈਂਟ, ਸਬਸਕ੍ਰਾਈਬਰ ਇਹ ਚੀਜ਼ ਦੀ ਜ਼ਰੂਰਤ ਹੁੰਦੀ ਹੈ ਤੇ ਤੁਸੀਂ ਉਹ ਕਰ ਦਿਆ ਕਰੋ। ਤੇ ਜਿਹੜੇ ਭੈਣ ਭਰਾ ਸਾਨੂੰ ਕਾਫੀ ਟਾਈਮ ਤੋਂ ਦੇਖਦੇ ਨੇ, ਅੱਜ ਵੀ ਕਈਆਂ ਦੇ ਫੋਨ ਆਏ ਕਿ ਵੀਰੇ ਸਾਡੇ ਕੋਲ ਸਾਰੇ ਰਿਸ਼ਤੇ ਨਹੀਂ ਪਹੁੰਚਦੇ। YouTube ਕਈਆਂ ਕੋਲ ਰਿਸ਼ਤੇ ਸ਼ੋਅ ਕਰਵਾ ਦਿੰਦਾ, ਕਈਆਂ ਕੋਲ ਕਰਵਾਉਂਦਾ ਨਹੀਂ। ਜੇ ਤੁਸੀਂ ਬੈਲ ਆਈਕਨ ਦੇ ਬਟਨ ਦੇ ਉੱਪਰ ਆਲ ਵਾਲਾ ਆਪਸ਼ਨ ਕਰਕੇ ਰੱਖੋਗੇ ਨਾ, ਤਾਂ ਉਹਦੇ ਤੁਹਾਡੇ ਸਾਰੇ ਦੇ ਸਾਰੇ ਨੋਟੀਫਿਕੇਸ਼ਨਾਂ ਤੁਹਾਡੇ ਕੋਲੇ ਪਹੁੰਚਦੇ ਰਹਿਣਗੀਆਂ। ਭਾਵੇਂ ਤੁਹਾਡਾ ਨੈੱਟ ਬੰਦ ਵੀ ਪਿਆ, ਜਦੋਂ ਵੀ ਤੁਸੀਂ ਮੋਬਾਇਲ ਚਲਾਓਗੇ ਤੁਹਾਡੇ ਕੋਲ ਨੋਟੀਫਿਕੇਸ਼ਨ ਚਲੀ ਜਾਇਆ ਕਰੇਗੀ ਸਾਡੇ ਹਰ ਇੱਕ ਰਿਸ਼ਤੇ ਦੀ।
ਸਬਸਕ੍ਰਾਈਬਰ ਦੇ ਨਾਲ ਆਲ ਬਟਨ ਦੇ ਉੱਪਰ ਕਲਿੱਕ ਕਰਕੇ ਰੱਖੋ, ਉਹ ਬੈਲ ਆਈਕਨ ਦੇ ਬਟਨ ਜਿਹਦੇ ਉੱਪਰ। ਤੇ ਦੂਸਰੀ ਗੱਲ ਇਹ ਹੈ, ਜਿਹੜਾ ਹਰੀ ਪੱਟੀ ਦੇ ਵਿੱਚ ਨੰਬਰ ਦੇਖ ਰਹੇ ਹੋ 9173060725 ਵਾਲਾ, ਆਹ ਵਾਲਾ ਜਿਹੜਾ ਸਿਲੈਕਟ ਕਰ ਰਿਹਾ ਮੈਂ, ਇਹ ਸਾਡਾ ਨੰਬਰ ਹੈ। ਆਪਣੇ ਲੜਕਾ ਲੜਕੀ ਦੀ ਜਾਂ ਜਿਹਦੀ ਵੀ ਤੁਸੀਂ ਐਡ ਪਵਾਉਣੀ ਹੈ, ਸਾਨੂੰ WhatsApp ਤੇ ਡਾਟਾ ਸੈਂਡ ਕਰ ਸਕਦੇ ਹੋ ਤੇ ਐਡ ਪੈ ਜਾਏਗੀ। ਤੇ ਬਾਕੀ ਚੈਨਲ ਕਰੋ ਸਬਸਕ੍ਰਾਈਬ। ਤੇ ਅਗਲਾ ਜਿਹੜਾ ਰਿਸ਼ਤਾ, 12 ਕੁ ਰਿਸ਼ਤੇ ਹੋ ਗਏ, 12 ਕੁ ਹੋਰ ਨੇ, 24-25 ਰਿਸ਼ਤੇ ਅੱਜ ਦੇ, ਤੇ ਅੱਧ ਵਿਚਾਲਾ ਜਿਹਾ ਹੋ ਗਿਆ, ਤੇ ਬਸ ਥੋੜ੍ਹਾ ਟਾਈਮ ਹੋਰ ਰੁਕੋ ਤੇ ਪੂਰੀ ਵੀਡੀਓ ਜ਼ਰੂਰ ਦੇਖਿਆ ਕਰੋ। ਪ੍ਰੋਫਾਈਲ ਨੰਬਰ MB 1246, ਨਾਮ ਕੌਰ ਹੈ ਜੀ, ਪਤਾ ਮੁਕਤਸਰ ਸਾਹਿਬ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ETT ਕੀਤੀ ਹੋਈ ਹੈ ਕੁੜੀ ਦੀ, ਤੇ ਭੈਣ ਆ ਜਿਹੜੀ ਇੱਕ ਮੈਰਿਡ ਆ, ਭਰਾ ਕੋਈ ਨਹੀਂ, ਕੱਦ 5 ਫੁੱਟ, ਭੈਣ ਇੱਕ ਮੈਰਿਡ ਆ, ਭਰਾ ਕੋਈ ਨਹੀਂ, ਦੋਨੇ ਕੁੜੀਆਂ ਕੁੜੀਆਂ ਨੇ, ਕੱਦ 5 ਫੁੱਟ 5 ਇੰਚ, ਗੋਤ ਮੱਕੜਾ ਜੀ, 14/8/90 ਦਾ ਜਿਹੜਾ ਡੇਟ ਆਫ ਬਰਥ ਆ, ਹਾਊਸ ਦੇ ਵਿੱਚ ਆ, ਮੰਨ ਕੇ ਕੰਮ ਹਜੇ ਕੋਈ ਨਹੀਂ ਕਰ ਰਹੇ। ਕੁੜੀ ਡਿਵੋਰਸਡ ਹੈ ਜੀ, 4 ਸਾਲ ਦੀ ਕੁੜੀ ਆ, ਗਾਹਾਂ ਕੁੜੀ ਆ, ਤੇ ਵੈਲ ਸੈਟਲਡ ਮੁੰਡਾ ਚਾਹੀਦਾ ਜੀ, ਜਨਰਲ ਕਾਸਟ ਦਾ। 62838 74390 ਤੇ 98888 292 22 9203। ਦੋ ਨੰਬਰ ਕਿਵੇਂ ਹੋ ਗਏ? 10 11 ਨੰਬਰਾਂ ਦਾ ਹੋ ਗਿਆ ਨਾ ਇਹ। ਚਲੋ ਹਾਂ, ਪਹਿਲਾ ਨੰਬਰ ਨੋਟ ਕਰੋ ਜੀ ਤੁਸੀਂ, 62838 74390 ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਜਿਹੜੀ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਪ੍ਰੋਫਾਈਲ ਨੰਬਰ MB 1247, ਨਾਮ ਕੌਰ, ਪਤਾ ਮੁਕਤਸਰ ਸਾਹਿਬ ਤੋਂ ਬਿਲੋਂਗ ਕਰਦੇ ਆ, ਪੜ੍ਹਾਈ GNM nursing ਕੀਤੀ ਹੋਈ ਹੈਗੀ, ਇੱਕ ਭੈਣ ਅਨਮੈਰਿਡ ਆ, ਭਰਾ ਇੱਕ ਕੈਨੇਡਾ, ਕੱਦ 5 ਫੁੱਟ 4 ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ ਹੈ ਜੀ, 23/3/95 ਦਾ ਡੇਟ ਆਫ ਬਰਥ ਆ, ਨਰਸ ਸਟਾਫ ਐਂਡ ਹਸਪੀਟਲ ਦੇ ਵਿੱਚ ਜਿਹੜੀ ਜੋਬ ਆ, ਮੁੰਡਾ ਕੈਨੇਡਾ ਜਾਂ ਆਸਟ੍ਰੇਲੀਆ PR ਹੋਵੇ, ਸੋਹਣਾ ਹੋਵੇ, ਦਾਜ ਦਹੇਜ ਤੇ marriage bureau ਵਾਲੇ ਦੂਰ ਰਹਿਣ, ਗੱਲ ਇਹਨਾਂ ਨਾਲ ਨਾ ਕਰਨ। 90414 90452 87602 03700 ਪਰਿਵਾਰ ਦਾ ਨੰਬਰ ਹੈ ਜੀ ਕੁੜੀ ਦੇ, ਤੇ ਗੱਲ ਕਰ ਸਕਦੇ ਹੋ ਤੁਸੀਂ ਰਿਸ਼ਤੇ ਬਾਰੇ ਡਾਇਰੈਕਟ। ਅਗਲਾ ਰਿਸ਼ਤਾ ਨੋਟ ਕਰੋ ਜੀ, ਪ੍ਰੋਫਾਈਲ ਨੰਬਰ ਹੈ MB 1248 ਤੇ ਨਾਮ ਸਿੰਘ, ਪਤਾ ਬਠਿੰਡਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ MA pol science, English spoking course, accountant course, ਇਹ ਪੜ੍ਹਾਈ ਮੁੰਡੇ ਨੇ ਕੀਤੀ ਹੋਈ ਹੈ, ਭਰਾ ਕੋਈ ਨਹੀਂ, ਭੈਣ ਕੋਈ, ਮੁੰਡਾ ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਹੇਹਰ, ਡੇਟ ਆਫ ਬਰਥ 10/2/92 ਜੀ, ਕੰਮ 8 ਕਿੱਲੇ ਜ਼ਮੀਨ ਆ, ਕਿਸੇ ਵੀ ਕੰਟਰੀ ਵਿੱਚ PR ਜਾਂ ਵਰਕ ਪਰਮਿਟ ਜਾਂ ਵਧੀਆ ਘਰੇਲੂ ਕੁੜੀ ਦਾ ਜਿਹੜਾ ਰਿਸ਼ਤਾ ਚਾਹੀਦਾ। 98784 63965 ਪਰਿਵਾਰ ਵਾਲਿਆਂ ਦਾ ਨੰਬਰ ਹੈ, ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਪ੍ਰੋਫਾਈਲ ਨੰਬਰ MB 1249, ਨਾਮ ਕੁਮਾਰੀ, ਨਾਮ ਕੁਮਾਰੀ, ਪਤਾ ਪਠਾਨਕੋਟ ਤੋਂ ਬਿਲੋਂਗ ਕਰਦੇ ਆ, ਪੜ੍ਹਾਈ BSc nursing, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਆ, ਕੱਦ 5 ਫੁੱਟ 3 ਇੰਚ, ਗੋਤ ਦਿੱਤਲਾਈ, 1997 ਦਾ ਜਿਹੜਾ ਡੇਟ ਆਫ ਬਰਥ ਆ, ਗੌਰਮੈਂਟ ਜੋਬ ਇਨ ਹਸਪੀਟਲ ਦੇ ਵਿੱਚ ਨਰਸਿੰਗ ਆਫਿਸਰ ਆ ਕੁੜੀ, 85,000 ਰੁਪਈਆ ਤਨਖਾਹ ਹੈ, ਗੌਰਮੈਂਟ ਜੋਬ ਕਰਦਾ ਮੁੰਡਾ ਚਾਹੀਦਾ ਹੈ। ਜਿਹੜਾ ਗੌਰਮੈਂਟ ਜੋਬ ਹੈ, bank, railway, BSF, CRPF, general caste ਕੋਈ ਵੀ। ਬਾਕੀ ਗੱਲ ਜਿਹੜੀ ਤੁਸੀਂ ਕੁੜੀ ਦੇ ਪਰਿਵਾਰ ਨਾਲ ਕਰ ਸਕਦੇ ਹੋ। 62631 98239 ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਗੱਲ ਕਰੋ ਜੀ।
ਅਗਲਾ ਰਿਸ਼ਤਾ ਨੋਟ ਕਰੋ, ਪ੍ਰੋਫਾਈਲ ਨੰਬਰ MB 1250, ਨਾਮ ਸਿੰਘ, ਪਤਾ ਫਤਿਹਗੜ੍ਹ ਸਾਹਿਬ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਬੀਟੈਕ ਕੰਪਿਊਟਰ ਸਾਇੰਸ ਦੀ ਇੰਜੀਨੀਅਰਿੰਗ ਦੀ ਕੀਤੀ ਹੋਈ ਹੈ। ਭੈਣ ਇੱਕ USA, ਭਰਾ ਵੀ ਇੱਕ USA, ਕੱਦ 6 ਫੁੱਟ, ਪਵਾਰਾ ਗੋਤ ਆ ਜੀ, ਕਾਸਟ ਜੱਟ ਸਿੱਖ ਆ, ਡੇਟ ਆਫ ਬਰਥ ਹੈ ਜਿਹੜੀ 29/6/95 ਆ, 26 ਕਿੱਲੇ ਜ਼ਮੀਨ ਹੈ ਜੀ, ਦੋ ਭਰਾ ਨੇ, ਅੱਧੀ ਅੱਧੀ ਆਈ, 13-13 ਕਿੱਲੇ ਜਿਹੜੀ ਜ਼ਮੀਨ ਆਉਂਦੀ ਹੈ, ਦੋ ਪਲਾਟ ਨੇ, ਇੱਕ ਇੱਕ ਪਲਾਟ ਆ ਗਿਆ। Well educated, beautiful and height ਆ ਜਿਹੜੀ ਕੁੜੀ ਦੀ 5 ਫੁੱਟ 6 ਇੰਚ ਘੱਟੋ ਘੱਟ ਹੋਵੇ। 98147 43960 980 ਇਹ WhatsApp Indian number ਹੈ ਤੇ +1 209 750 6548 ਇਹ USA ਦਾ ਨੰਬਰ ਹੈ ਜੀ। ਤੁਸੀਂ ਇਹਨਾਂ ਨੂੰ WhatsApp ਦੇ ਉੱਤੇ ਦੋਨੇ ਨੰਬਰਾਂ ਤੇ ਗੱਲ ਕਰ ਸਕਦੇ ਹੋ ਤੇ USA ਵਾਲੇ ਦੇ ਮੂਹਰੇ ਪਲੱਸ ਦਾ ਕੋਡ ਆ ਜਿਹੜਾ ਲਗਾ ਲਿਆ ਕਰੋ ਸੇਵ ਕਰਨ ਵੇਲੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਆਰ ਸਿੰਘ, ਪਤਾ ਜਲੰਧਰ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਮੈਟ੍ਰਿਕ ਕੀਤੀ ਹੋਈ ਹੈਗੀ, ਭੈਣ ਇੱਕ ਮੈਰਿਡ ਆ, ਭਰਾ ਇੱਕ ਮੈਰਿਡ ਆ, ਕੱਦ 5 ਫੁੱਟ 5 ਇੰਚ, ਮਜ਼੍ਹਬੀ ਸਿੱਖ ਕਾਸਟ ਹੈ ਜੀ, ਗੋਤ ਸਹੋਤਾ, 40 ਸਾਲ ਦੀ ਉਮਰ ਹੈ, ਕਲੀਨਿਕ ਆਪਣਾ ਮੈਡੀਕਲ ਲਾਈਨ ਦੇ ਵਿੱਚ ਹੈ ਜੀ ਮੁੰਡਾ। ਭਾਵੇਂ ਤਲਾਕ ਹੋਵਾ ਸ਼ੁਦਾ ਹੋਵੇ ਕੁੜੀ ਤੇ ਭਾਵੇਂ ਹੈਂਡੀਕੈਪਟ ਹੋਵੇ, ਕੋਈ ਜਾਤੀ ਬੰਧਨ ਨਹੀਂ। ਬਾਕੀ ਪਰਿਵਾਰ ਨਾਲ ਗੱਲ ਕਰੋ, 90562 74385, 73472 29884। ਤੇ ਬਾਕੀ ਅਗਲਾ ਰਿਸ਼ਤਾ ਨੋਟ ਕਰੋ ਜੀ, ਪ੍ਰੋਫਾਈਲ ਨੰਬਰ MB 1252, ਨਾਮ ਬੀ ਸਿੰਘ, ਪਤਾ ਫਤਿਹਾਬਾਦ ਤੋਂ, ਹਰਿਆਣਾ ਤੋਂ ਜਿਹੜਾ ਬਿਲੋਂਗ ਕਰਦੇ ਆ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ, ਭੈਣਾਂ ਦੋ ਮੈਰਿਡ ਨੇ, ਭਰਾ ਕੋਈ ਨਹੀਂ, ਕੱਲਾ ਮੁੰਡਾ, ਕੱਦ 5 ਫੁੱਟ 11 ਇੰਚ, ਮਜ਼੍ਹਬੀ ਸਿੱਖ ਕਾਸਟ ਹੈ ਜੀ, 21/10/93 ਦਾ ਡੇਟ ਆਫ ਬਰਥ ਆ, ਵਰਕ ਪਰਮਿਟ New Zealand ਦੇ ਵਿੱਚ ਮੁੰਡਾ, ਮੋਮ ਐਂਡ ਡੈਡ the multiple visa holder ਨੇ ਜਿਹੜੇ। ਪੜ੍ਹੀ ਲਿਖੀ ਸੁੰਦਰ ਕੁੜੀ ਦਾ ਰਿਸ਼ਤਾ ਚਾਹੀਦਾ ਜੀ, 90537 37099 ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਤੁਸੀਂ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ, ਪ੍ਰੋਫਾਈਲ ਨੰਬਰ MB 1253, ਨਾਮ ਗੋਇਲ, ਹਿੰਦੂ ਪਰਿਵਾਰ ਹੈ ਜੀ, ਨਾਮ ਗੋਇਲ, ਪਤਾ ਮਾਨਸਾ ਤੋਂ ਬਿਲੋਂਗ ਕਰਦੇ ਜੀ, ETTBA ਜਿਹੜੀ ਪੜ੍ਹਾਈ ਕੀਤੀ ਹੋਈ ਹੈਗੀ, ਦੋ ਭੈਣਾਂ ਮੈਰਿਡ ਨੇ, ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕੱਦ 5 ਫੁੱਟ 7 ਇੰਚ, ਅਗਰਵਾਲ ਹਿੰਦੂ ਕਾਸਟ ਹੈ ਜੀ, ਗੋਤ ਗੋਇਲ ਹੈ ਜੀ, 13/7/95 ਡੇਟ ਆਫ ਬਰਥ ਹੈ ਜੀ, ਗੌਰਮੈਂਟ ਟੀਚਰ ਹੈ ਜੀ ਮੁੰਡਾ ਪ੍ਰਾਇਮਰੀ ਸਕੂਲ ਦੇ ਵਿੱਚ। ਤੇ ਇਹਨਾਂ ਨੂੰ ਜਿਹੜੀ ਕੁੜੀ ਚਾਹੀਦੀ ਆ ਉਹ ਵੀ ਗੌਰਮੈਂਟ ਜੋਬ ਕਰਦੀ ਹੋਵੇ ਤੇ 94634 52063, 94634 09263 ਪਰਿਵਾਰ ਵਾਲਿਆਂ ਦਾ ਨੰਬਰ ਹੈ, ਡਾਇਰੈਕਟ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਪ੍ਰੋਫਾਈਲ ਨੰਬਰ MB 1254, ਨਾਮ ਸਿੰਘ, ਅੰਮ੍ਰਿਤਧਾਰੀ, ਪਤਾ ਮੋਗਾ ਤੋਂ ਬਿਲੋਂਗ ਕਰਦੇ ਜੀ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਅਮਰੀਕਾ ਦੇ ਵਿੱਚ ਹੈ ਜੀ, ਕੱਦ 5 ਫੁੱਟ 6 ਇੰਚ, ਜੱਟ ਸਿੱਖ ਕਾਸਟ ਹੈ ਜੀ, ਗੋਤ ਸੰਧੂ ਹੈ ਜੀ, 1/12/92 ਦਾ, 1/12/92 ਦਾ ਡੇਟ ਆਫ ਬਰਥ ਹੈ ਜੀ। ਟੋਟਲ 10 ਕਿੱਲੇ ਜ਼ਮੀਨ ਹੈ ਜੀ, 5-5 ਕਿੱਲੇ ਦੋਨੇ ਭਰਾਵਾਂ ਨੂੰ ਆਉਂਦੀ ਹੈ। ਕੁੜੀ ਅੰਮ੍ਰਿਤਧਾਰੀ ਹੋਵੇ ਜਾਂ ਬਾਅਦ ਦੇ ਵਿੱਚ ਅੰਮ੍ਰਿਤ ਛਕ ਲਵੇ, ਪਰਿਵਾਰ ਨਾਲ ਬਾਕੀ ਜਿਹੜੀ ਗੱਲ ਕਰ ਸਕਦੇ ਹੋ। 98886 05936, 81988 74454 ਪਰਿਵਾਰ ਦਾ ਨੰਬਰ ਹੈ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਪ੍ਰੋਫਾਈਲ ਨੰਬਰ MB 1255, ਨਾਮ ਸਿੰਘ, ਪਤਾ ਬਰਨਾਲਾ ਤੋਂ ਬਿਲੋਂਗ ਕਰਦੇ ਜੀ, ਪੜ੍ਹਾਈ BA ਕੀਤੀ ਹੋਈ ਹੈਗੀ, ਇੱਕ ਭੈਣ ਕੈਨੇਡਾ ਗੀ, ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕੱਦ 5 ਫੁੱਟ 4 ਇੰਚ, ਜੱਟ ਸਿੱਖ ਕਾਸਟ ਹੈ ਜੀ, ਗੋਤ ਰਾਇਕਾ, 1/2/94 ਦਾ ਡੇਟ ਆਫ ਬਰਥ ਹੈ ਜੀ, 6 ਕਿੱਲੇ ਜ਼ਮੀਨ ਹੈ ਜੀ ਮੁੰਡੇ ਨੂੰ। ਨੋਰਮਲ ਪਰਿਵਾਰ ਦੀ ਕੁੜੀ ਦਾ ਇਹਨਾਂ ਨੂੰ ਰਿਸ਼ਤਾ ਚਾਹੀਦਾ ਜੀ। 83607 59440 ਪਰਿਵਾਰ ਦਾ ਨੰਬਰ ਹੈ ਜੀ। ਡਾਇਰੈਕਟ ਤੁਸੀਂ ਇਹਨਾਂ ਨਾਲ ਜਿਹੜੀ ਰਿਸ਼ਤੇ ਦੀ ਗੱਲ ਕਰ ਸਕਦੇ ਹੋ। ਪ੍ਰੋਫਾਈਲ ਨੰਬਰ ਹੈ MB 1256, ਨਾਮ ਸਿੰਘ, ਪਤਾ ਫਗਵਾੜਾ ਤੋਂ ਬਿਲੋਂਗ ਕਰਦੇ ਜੀ। ਪੜ੍ਹਾਈ +2 ਕੀਤੀ ਹੋਈ ਹੈ ਜੀ। ਤਿੰਨ ਭੈਣਾਂ ਨੇ, ਦੋ ਵਿਆਹੀਆਂ ਹੋਈਆਂ, ਇੱਕ ਅਨਮੈਰਿਡ ਹੈ ਜੀ, ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕੱਦ 5 ਫੁੱਟ 8 ਇੰਚ, ਜੱਟ ਸਿੱਖ ਕਾਸਟ ਹੈ ਜੀ, ਗੋਤ ਬਾਜਵਾ, 23/5/92 ਦਾ ਡੇਟ ਆਫ ਬਰਥ ਹੈ ਜੀ। ਮੁੰਡਾ ਮੁਨੀਮ ਹੈ ਜੀ, 15,000 ਰੁਪਇਆ ਤਨਖਾਹ, ਇੱਕ ਸ਼ੌਪ ਹੈ ਜਿਹੜੀ ਰੋਡ ਔਨ ਰੋਡ ਦੇ ਉੱਤੇ ਹੈ ਤੇ 30 ਮਰਲੇ ਜ਼ਮੀਨ ਹੈ ਜੀ। +2 ਕੀਤੀ ਹੋਈ ਕੁੜੀ ਚਾਹੀਦੀ ਹੈ ਇਹਨਾਂ ਨੂੰ, ਸੁੰਦਰ ਵਧੀਆ, ਤੇ ਬਾਕੀ ਪਰਿਵਾਰ ਨਾਲ ਗੱਲ ਕਰ ਸਕਦੇ ਹੋ 75279 24629। ਅਗਲਾ ਰਿਸ਼ਤਾ ਜਿਹੜਾ ਨੋਟ ਕਰੋ ਜੀ, ਬਸ ਛੱਡ ਕੇ ਨਾ ਜਾਇਓ, ਇੰਨਾ ਟਾਈਮ ਹੋ ਗਿਆ ਵੀਡੀਓ ਚੱਲਦੀ ਨੂੰ, ਦੋ ਤਿੰਨ ਕੁ ਰਿਸ਼ਤੇ ਰਹਿ ਗਏ ਤੇ ਨੋਟ ਕਰਕੇ ਕੀ ਪਤਾ ਲਾਸਟ ਵਾਲਾ ਤੁਹਾਡੇ ਕੰਮ ਦਾ ਹੋਵੇ। ਪ੍ਰੋਫਾਈਲ ਨੰਬਰ MB 1257, ਨਾਮ ਸਿੰਘ, ਪਤਾ ਨਵਾਂ ਸ਼ਹਿਰ ਤੋਂ ਬਿਲੋਂਗ ਕਰਦੇ ਜੀ। ਪੜ੍ਹਾਈ +2 ਕੀਤੀ ਹੋਈ ਹੈ, ਭੈਣ ਇੱਕ ਮੈਰਿਡ ਆ, ਭਰਾ ਇੱਕ ਛੋਟਾ ਗਾ ਅਨਮੈਰਿਡ ਆ, ਕੱਦ 5 ਫੁੱਟ 9 ਇੰਚ, ਸੈਣੀ ਕਾਸਟ ਹੈ ਜੀ, ਗੋਤ ਗਿੱਧੇ ਆ, 26/7/92 ਦਾ ਡੇਟ ਆਫ ਬਰਥ ਹੈ ਜੀ। ਪਲੰਬਰ ਦਾ ਕੰਮ ਇਹ ਠੇਕੇ ਤੇ ਲੈਂਦੇ ਜੀ, 50-60 ਹਜ਼ਾਰ ਰੁਪਏ ਮਹੀਨੇ ਦਾ ਕਮਾ ਲੈਂਦੇ। 1 ਕਿੱਲਾ ਜ਼ਮੀਨ ਹੈ ਜੀ। ਸੈਣੀ ਕਾਸਟ, ਜੱਟ ਕਾਸਟ ਜਾਂ ਤਰਖਾਣ ਕਾਸਟ ਦੀ ਕੁੜੀ ਦਾ ਇਹਨਾਂ ਨੂੰ, ਜਨਰਲ ਕਾਸਟ ਦੀ ਕੁੜੀ ਦਾ ਮਤਲਬ ਰਿਸ਼ਤਾ ਚਾਹੀਦਾ ਜੀ। 9851900016 ਇਹਨਾਂ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਪ੍ਰੋਫਾਈਲ ਨੰਬਰ MB 1258, ਨਾਮ ਸਿੰਘ, ਪਤਾ ਸ੍ਰੀ ਮੁਕਤਸਰ ਸਾਹਿਬ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਗ੍ਰੈਜੂਏਟਡ ਹੈ ਜੀ। ਮੁੰਡਾ ਭੈਣ ਇੱਕ ਆਸਟ੍ਰੇਲੀਆ ਜੀ, ਭਰਾ ਕੋਈ ਨਹੀਂ, ਕੱਦ 6 ਫੁੱਟ ਹੈ ਜੀ, ਕਾਸਟ ਜੱਟ ਸਿੱਖ, ਗੋਤ ਬਰਾੜ ਜੀ, 10/10/98 ਦਾ ਡੇਟ ਆਫ ਬਰਥ ਹੈ ਜੀ। ਕੰਮ 7 ਕਿੱਲੇ ਜ਼ਮੀਨ ਆਉਂਦੀ ਹੈ, ਜੋਬ ਇਨ ਸਲੂਨ ਦਾ ਜੀ, ਤੇ ਕੁੜੀ ਆਸਟ੍ਰੇਲੀਆ ਹੋਵੇ, ਬਾਕੀ ਗੱਲ ਪਰਿਵਾਰ ਨਾਲ ਕਰੋ। 75086 75759 ਇਹਨਾਂ ਦੇ ਪਰਿਵਾਰ ਦਾ ਨੰਬਰ ਹੈ ਜੀ। ਤੇ ਜਿੰਨੇ ਵੀ ਅੱਜ ਦੇ ਇਹ 24 ਰਿਸ਼ਤੇ ਨੇ ਸਾਰੇ ਨੋਟ ਕਰ ਲਏ, ਜ਼ਿਆਦਾ ਟਾਈਮ ਨਹੀਂ, 60-70 ਮਤਲਬ ਕਿ 1 ਮਿੰਟ ਦੇ ਵਿੱਚ ਵੀਡੀਓ the and ਕਰ ਦਿਆਂਗੇ। ਤੇ ਸਭ ਤੋਂ ਪਹਿਲੀ ਗੱਲ ਕਿ ਜਿਹੜੇ ਭੈਣ ਭਰਾਵਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਸਬਸਕ੍ਰਾਈਬ ਕਰ ਲਓ, ਤੇ ਜਿਹੜੇ ਨਵੇਂ ਜੁੜੇ ਨੇ ਬੈਲ ਆਈਕਨ ਦਾ ਬਟਨ ਸਭ ਕੁਝ ਕਰ ਲਓ ਇਹ, ਤੇ ਤੁਹਾਡੇ ਕੋਲ ਜਿਹੜੇ ਰਿਸ਼ਤੇ ਪਹੁੰਚਦੇ ਰਹਿਣ, ਕੋਈ ਵੀ ਰਿਸ਼ਤਾ ਨਾ ਮਿਸ ਹੋਵੇ, ਬੈਲ ਵਾਲੇ ਦੇ ਆਲ ਤੇ ਕਰ ਲਓ। ਦੂਜਾ ਆਪਣੇ ਲੜਕਾ ਲੜਕੀ ਦੇ ਰਿਸ਼ਤੇ ਦੀ ਐਡ ਪਾਉਣ ਲਈ ਹੇਠਾਂ 91730 60725 ਤੇ ਤੁਸੀਂ ਜਿਹੜੀ ਗੱਲ ਕਰ ਸਕਦੇ ਹੋ। ਤੇ ਸ਼ਾਮ ਨੂੰ 7:30 ਤੋਂ 8:30 9 ਵਜੇ ਤੱਕ ਜਿਹੜੀ ਤੁਸੀਂ ਗੱਲ ਸਾਡੇ ਨਾਲ ਕਰ ਸਕਦੇ ਹੋ। ਤੇ ਦੂਸਰੀ ਐਡ ਪਵਾਉਣ ਲਈ ਬਾਇਓਡਾਟਾ ਇਸੇ ਨੰਬਰ ਤੇ ਤੁਸੀਂ ਭੇਜ ਸਕਦੇ ਹੋ। ਤੇ ਬਾਕੀ ਜਿਹੜੇ ਭੈਣ ਭਰਾ ਸਾਡੇ ਨਾਲ ਜੁੜੇ ਹੋਏ ਨੇ, ਸਾਡਾ WhatsApp number save ਕਰਕੇ ਆਪਣੇ ਮੋਬਾਈਲ 'ਚ ਸਾਨੂੰ WhatsApp 'ਤੇ ਮੈਸੇਜ ਕਰ ਲਓ ਕਿ ਨੰਬਰ ਸੇਵ ਕਰ ਲਿਆ ਹੈ, ਤੇ ਅਸੀਂ ਵੀ ਤੁਹਾਡਾ ਨੰਬਰ ਸੇਵ ਕਰ ਲਾਂਗੇ, ਤੇ WhatsApp ਦੇ ਸਟੇਟਸ ਰਾਹੀਂ ਤੁਹਾਨੂੰ ਸਭ ਕੁਝ ਜੋ ਸਾਡੀ ਨਿਊ ਇਨਫੋਰਮੇਸ਼ਨ ਆ ਉਹ ਤੁਹਾਡੇ ਕੋਲ ਪਹੁੰਚਦੀ ਰਹੂਗੀ। ਤੇ ਜ਼ਿਆਦਾ ਟਾਈਮ ਨਾ ਖਰਾਬ ਕਰਦੇ ਹੋਏ ਅੱਜ ਦਾ ਜਿਹੜਾ ਟਾਈਮ ਹੈ, ਆਹ live ਆਪਣਾ ਪ੍ਰੋਗਰਾਮ ਹੈ ਇਹ ਲੌਂਗ ਵੀਡੀਓ ਦਾ, ਤੇ ਇਹ ਆਪਾਂ ਸਮਾਪਤ ਕਰਦੇ ਹਾਂ ਜੀ। ਤੇ thank you ਜਿਹੜੇ ਸਾਡੇ ਨਾਲ ਜੁੜੇ ਹੋਏ ਨੇ, ਧੰਨਵਾਦ ਜੀ। ਗੁੱਡ ਨਾਈਟ। ਚੈਨਲ ਕਰੋ ਸਬਸਕ੍ਰਾਈਬ।